ਤਾਂ ਬਿਲਕੁਲ ਕਿਸਾਨਾਂ ਦੇ ਵੱਲੋਂ ਜਿਹੜਾ ਪੰਜਾਬ ਬੰਦ ਦੀ ਪੂਰਨ ਤੌਰ ਤੇ ਕਾਲ ਦਿੱਤੀ ਗਈ ਸੀ ਕਿ ਸਵੇਰ ਦੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੇ ਪੈਟਰੋਲ ਪੰਪ ਵੀ ਬੰਦ ਰਹਿਣਗੇ, ਬੱਸਾਂ ਵੀ ਬੰਦ ਰਹਿਣਗੀਆਂ, ਸਕੂਲ ਕਾਲਜ ਵੀ ਬੰਦ ਰਹਿਣਗੇ। ਤਾਂ ਅਸੀਂ ਪਹੁੰਚੇ ਹਾਂ ਪੈਟਰੋਲ ਪੰਪ ਤੇ, ਜਿੱਥੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਕਰਮਚਾਰੀ ਨੇ ਪੈਟਰੋਲ ਪੰਪ ਤੇ, ਵਰਕਰਸ ਨੇ, ਉਹਨਾਂ ਦੀ ਸਿਹਤ ਤੇ ਕਿੰਨਾ ਕੁ ਅਸਰ ਪੈ ਰਿਹਾ, ਕਿੰਨੀ ਕੁ ਸੇਲ ਹੈ ਜਿਹੜੀ ਉਹਨਾਂ ਦੀ ਅੱਜ ਹੋਈ ਹੈ, ਕਿਉਂਕਿ ਸਵੇਰ ਤੋਂ ਹੀ ਜਿਹੜੀ ਆਵਾਜਾਈ ਠੱਪ ਹੁੰਦੀ ਨਜ਼ਰ ਆ ਰਹੀ ਹੈ। ਜਿਹੜੇ ਵਹੀਕਲਸ ਵੀ ਚੱਲ ਰਹੇ ਨੇ, ਉਹ ਵੀ ਲੋਕਲ ਲੋਕਲ ਵਹੀਕਲਸ ਚੱਲ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ।
ਕਿੱਥੇ ਜਾਣਾ ਤੁਸੀਂ?
ਮੈਂ ਜਨਤਾ ਨਗਰ ਜਾਣਾ ਜੀ।
ਅੱਛਾ, ਤੁਹਾਨੂੰ ਪਤਾ ਅੱਜ ਸਵੇਰ ਦੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੰਜਾਬ ਬੰਦ ਹੈ?
ਹਾਂਜੀ, ਮੈਨੂੰ ਪਤਾ ਜੀ।
ਕੀ ਲੱਗਦਾ, ਆਮ ਲੋਕਾਂ ਤੇ ਕਿੰਨਾ ਕੁ ਅਸਰ ਪੈਂਦਾ?
ਇਹ ਤਾਂ ਜੀ ਜਿਹੜਾ ਹੁਣ ਕੰਮ ਕਰ ਰਿਹਾ ਤੁਹਾਨੂੰ ਪਤਾ ਲੱਗੇਗਾ। ਅਸੀਂ ਤੇ ਅਸਰ ਤਾਂ ਦੇਖੋ ਪੈਂਦਾ ਹੀ ਹੈ, ਪੂਰੇ ਪੰਜਾਬ ਦੀ ਅਸਰ ਪੈਣਾ।
ਅੱਛਾ, ਤੁਸੀਂ ਕਿਸਾਨਾਂ ਦਾ ਸਮਰਥਨ ਦਿੰਦੇ ਹੋ?
ਹਾਂਜੀ, ਦਿੰਦੇ ਆ ਜੀ।
ਕੀ ਲੱਗਦਾ, ਆਮ ਲੋਕਾਂ ਨੂੰ ਦੇਣਾ ਚਾਹੀਦਾ?
ਭਾਵੇਂ ਮੈਂ ਕਿਸਾਨ ਫੈਮਿਲੀ ਚੋਂ ਨਹੀਂ ਆ, ਬਟ ਮੈਂ ਤਾਂ ਵੀ ਦੇਣਾ ਵਾ, ਕਿਉਂਕਿ ਉਹ ਤੁਹਾਡੇ ਤੋਂ ਵੱਡੇ ਨੇ ਕਿ ਇੰਨੇ ਵਿਸ਼ਵਾਸ।
ਕਿਉਂਕਿ ਉਹ ਅੰਨਦਾਤਾ ਨੇ।
ਹਾਂਜੀ, ਅੰਨਦਾਤਾ ਨੇ ਤੇ
ਜੇ ਉਹ ਕਿਸਾਨ ਦੇ ਖੇਤਾਂ 'ਚ ਫਸਲ ਬੀਜਦੇ ਹੋਏ, ਫਸਲ ਸਾਡੇ ਕੱਟ ਕੇ ਘਰੇ ਆਉਂਦੀ ਸੀ ਰੋਟੀ।
ਜੀ, ਉਹਨਾਂ ਦੇ ਦਿੱਤਾ ਖਾਂਦੇ ਆ, ਜੋ ਵੀ ਹੈ ਉਹੀ ਕੱਟਦੇ ਨੇ ਤਾਂ ਹੀ ਸਾਡੇ ਘਰ ਆਉਂਦਾ ਜੀ।
ਕੀ ਲੱਗਦਾ, ਕਿਸਾਨਾਂ ਦਾ ਕੇਂਦਰ ਸਰਕਾਰ ਨਾਲ ਗੱਲਬਾਤ ਕਿਉਂ ਨਹੀਂ ਹੋ ਰਹੀ? ਕਿਉਂ ਨਹੀਂ ਉਹਨਾਂ ਦੇ ਮੁੱਦੇ ਜਿਹੜੇ ਸੋਲਵ ਹੋ ਰਹੇ? ਕਿਉਂ ਉਹਨਾਂ ਨੂੰ ਧਰਨਿਆਂ ਤੇ ਬੈਠਣਾ ਪੈ ਰਿਹਾ?
ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ ਜੀ।
ਪਹਿਲਾ ਸਵਾਲ ਤਾਂ ਸਰ ਇਹ ਕਿ ਤੁਸੀਂ ਕਿਸਾਨਾਂ ਦਾ ਸਮਰਥਨ ਦੇ ਰਹੇ ਹੋ?
ਦੇ ਰਹੇ ਜੀ।
ਔਰ ਲੋਕਾਂ ਤੇ ਇਹਦਾ ਪੋਜ਼ਿਟਿਵ ਜਾਂ ਨੈਗੇਟਿਵ ਕੀ ਇਫੈਕਟ ਪੈਂਦਾ?
ਆਹੀ ਪੈਣਾ ਜੀ, ਅਗਲੇ ਜਿਹੜੇ ਕੰਮ ਕਾਰ ਵਾਲੇ ਉਹ ਤਾਂ ਪਰੇਸ਼ਾਨ ਹੋ ਰਹੇ ਨੇ ਨਾ, ਧਿਆਨ ਵੀ ਨਹੀਂ ਹੁੰਦਾ ਪਿਆ ਵਾ, ਨਾ ਕੰਮ ਵੱਲ ਧਿਆਨ ਹੋ ਰਿਹਾ, ਨਾ ਬਾਹਰ ਜੋਗਾ ਹੋ ਰਿਹਾ ਧਿਆਨ, ਤੇ ਕਿਸਾਨਾਂ ਨੂੰ
ਕਿਉਂਕਿ ਜਿਹੜੇ ਲੋਕਾਂ ਨੇ ਕਮਾ ਕੇ ਖਾਣਾ, ਜਿਹੜੇ ਹੈਂਡ ਟੂ ਮਾਊਥ ਨੇ,
ਬਸ ਜੀ, ਉਹਨਾਂ ਲਈ ਔਖਾ ਹੋ ਰਿਹਾ ਵਾ ਵਿਚਾਰੇ, ਉਹ ਕੀ ਕਿੱਥੇ ਜਾਣ ਕਿੱਥੇ। ਹਾਂ, ਲੋਕੀ ਸਵੇਰੇ ਉੱਠੇ ਨੇ, ਅੱਜ ਮੰਡੇ ਦਾ ਦਿਨ ਹੈਗਾ ਵਾ, ਕੰਮ ਕਾਰ ਵੀ ਦੇਖਣਾ ਵਾ, ਵੀ ਕੀ ਕਰਨਗੇ, ਮਜਬੂਰ ਆ ਸਾਰੇ ਜਾਣੇ, ਮਜਬੂਰ ਹੈਗੇ ਨੇ।
ਅੱਛਾ, ਕਿਸਾਨ ਕਹਿੰਦੇ ਕਿ ਅਸੀਂ ਆਪਣੀਆਂ ਮੰਗਾਂ ਨੂੰ ਨਹੀਂ ਲੈ ਕੇ, ਅਸੀਂ ਆਮ ਲੋਕਾਂ ਦੀਆਂ ਮੰਗਾਂ ਨੂੰ ਵੀ ਲੈ ਕੇ ਲੜ ਰਹੇ ਹਾਂ। ਜੇਕਰ ਉਹ ਆਮ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਲੜਦੇ ਨੇ, ਉਹਨਾਂ ਕਰਕੇ ਧਰਨੇ ਲਾਉਂਦੇ ਨੇ, ਫਿਰ ਪਰੇਸ਼ਾਨ ਵੀ ਸਭ ਤੋਂ ਵੱਧ ਆਮ ਲੋਕ ਹੋ ਰਹੇ ਨੇ।
ਉਹ ਇਸੇ ਕਰਕੇ ਉਹਨਾਂ ਦੀ ਮੰਗਾਂ ਨਹੀਂ ਮੰਗਣੀਆਂ ਜਾ ਰਹੀਆਂ। ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਬਿਠਾ ਕੇ ਉਹਨਾਂ ਨਾਲ ਬੈਠ ਕੇ ਫੈਸਲਾ ਕਰਨ ਤੇ ਚੰਗੀ ਤਰ੍ਹਾਂ ਉਹਨਾਂ ਦੀ ਸਲਾਹ ਕਰਨ ਕਿ ਉਹਨਾਂ ਨੂੰ ਆਉਣ ਦੇ ਰੋਡ 'ਤੇ ਆਉਣ ਦੀ ਲੋੜ ਹੀ ਨਹੀਂ ਹੈਗੀ। ਉਹਨਾਂ ਬੈਠੇ ਬੈਠੇ ਉਹਨਾਂ ਦਾ ਸੁਝਾਅ ਤਾਂ ਕਰਨ, ਉਹਨਾਂ ਦਾ ਕਰਨ ਤਾਂ ਸਹੀ। ਉਹ ਕਰਦੇ ਨਹੀਂ ਪਏ ਨੇ, ਉਹ ਇੱਕ ਉੱਥੇ ਜਾ ਕੇ ਰੋਕਿਆ ਪਿਆ, ਬੁਰਾ ਹਾਲ ਕੀਤਾ ਪਿਆ ਜੀ।
ਤਾਂ ਬਿਲਕੁਲ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਵੀ ਇਹ ਮੰਨਣਾ ਕਿ ਹੁਣ ਜਿਹੜੀ ਸਰਕਾਰ ਹੈ ਉਹ ਜਾ ਕੇ ਕੇਂਦਰ ਸਰਕਾਰ ਦੇ ਨਾਲ ਰਾਬਤਾ ਕਾਇਮ ਕਰੇ, ਔਰ ਕਿਸਾਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਆਮ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਆਵਾਜਾਈ ਠੱਪ ਨਾ ਕੀਤੀ ਜਾਵੇ, ਸਿੱਧਾ ਜਾ ਕੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਦੇ ਅੱਗੇ ਆਪਣਾ ਜਾ ਕੇ ਮੁੱਦਾ ਰੱਖਿਆ ਜਾਵੇ। ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਸੀਂ ਪੈਟਰੋਲ ਪੰਪ ਦੀਆਂ ਦੇਖ ਸਕਦੇ ਹੋ। ਹਜੇ ਅਸੀਂ ਗੱਲਬਾਤ ਕਰਾਂਗੇ ਪੈਟਰੋਲ ਪੰਪ ਦੇ ਕਰਮਚਾਰੀਆਂ ਨਾਲ ਕਿ ਆਖਿਰਕਾਰ ਉਹਨਾਂ ਦੇ ਸੇਲ ਦੇ ਉੱਤੇ ਕਿੰਨਾ ਕੁ ਜ਼ਿਆਦਾ ਅਸਰ ਪਿਆ। ਹਾਂਜੀ ਸਰ, ਤੁਹਾਨੂੰ ਪਤਾ ਸੀ ਕਿ ਜਿਹੜਾ ਪੰਜਾਬ ਆ ਪੂਰਨ ਤੌਰ ਤੇ ਬੰਦ ਰਹਿਣ ਵਾਲਾ ਸਵੇਰ ਦੇ 7 ਵਜੇ ਤੋਂ ਲੈ ਕੇ 4 ਵਜੇ ਤੱਕ?
ਹਾਂਜੀ।
ਅੱਛਾ, ਪਹਿਲਾ ਸਵਾਲ ਤਾਂ ਮੇਰਾ ਇਹ ਕਿ ਤੁਸੀਂ ਕਿਸਾਨਾਂ ਦਾ ਸਮਰਥਨ ਕਰਦੇ ਹੋ?
ਸਮਰਥਨ ਕਰਦੇ ਹਾਂ, ਪਰ ਜੋ ਪਰਸਨਲੀ ਮੇਰੇ ਵਿਊਜ਼ ਨੇ, ਕਿਸਾਨ ਥੋੜ੍ਹੇ ਗਲਤ ਰਾਹ 'ਤੇ ਤੁਰੇ ਪਏ ਨੇ ਜੀ ਹੁਣ। ਮਤਲਬ ਉਹਨਾਂ ਦਾ ਮੁੱਦੇ ਠੀਕ ਨੇ, ਪਰ ਰਾਹ ਗਲਤ ਹੈ, ਹੁਣ ਤਰੀਕਾ ਗਲਤ ਹੈ ਜੀ ਉਹਨਾਂ ਦਾ।
ਦਿੱਕਤ ਇਹ ਹੈ ਉਹਨਾਂ ਦੀ। ਪਹਿਲਾਂ ਤਾਂ ਕਿਸਾਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਉਹਨਾਂ ਦੀ ਮੇਨ ਡਿਮਾਂਡ ਕਿਹਦੇ ਨਾਲ ਹੈ, ਸੈਂਟਰ ਗੌਰਮੈਂਟ ਨਾਲ ਹੈ ਕਿ ਸਟੇਟ ਗੌਰਮੈਂਟ ਨਾਲ ਹੈ। ਜੇ ਸੈਂਟਰ ਗੌਰਮੈਂਟ ਨਾਲ ਹੈ ਤਾਂ ਸੈਂਟਰ ਗੌਰਮੈਂਟ ਦੇ ਉਹਨਾਂ ਜਿੰਨੇ ਵੀ ਮੰਤਰੀ ਆ, ਉਹਨਾਂ ਦਾ ਘਿਰਾਓ ਕਰਨ। ਆਮ ਪਬਲਿਕ ਨੂੰ ਪਰੇਸ਼ਾਨ ਕਰਕੇ ਕੀ ਫਾਇਦਾ? ਕਦੇ ਟ੍ਰੇਨਾਂ ਰੋਕ ਦੇਣ, ਕਦੇ ਬੱਸ ਰੋਕ ਦੇਣ, ਕਦੇ ਰੋਡ ਰੋਕ ਦੇਣ, ਉਹਦੇ ਨਾਲ ਪਰੇਸ਼ਾਨ ਕੌਣ ਹੋ ਰਿਹਾ? ਸਰਕਾਰ ਤਾਂ ਪਰੇਸ਼ਾਨ ਨਹੀਂ ਹੋ ਰਹੀ, ਪਰੇਸ਼ਾਨ ਤਾਂ ਆਮ ਬੰਦਾ ਹੋ ਰਿਹਾ। ਉਹ ਹੋ ਰਿਹਾ, ਉਹ ਹੋ ਰਿਹਾ, ਅਸੀਂ ਹੋ ਰਹੇ ਨੇ। ਉਹ 3-4 ਸਾਲਾਂ ਤੋਂ ਰੋਡ ਤੇ ਬੈਠੇ ਹੋਏ ਨੇ ਉੱਥੇ ਬੰਦ ਕਰਕੇ ਅੰਬਾਲੇ ਬੈਠੇ ਹੋਏ ਨੇ। ਉੱਥੇ ਕੌਣ ਪਰੇਸ਼ਾਨ ਹੋ ਰਿਹਾ? ਸਭ ਦੀ ਆਪਣੀ ਆਪਣੀ ਚੱਲ ਰਹੀ ਹੈ, ਸਰਕਾਰ ਆਪਣੀ ਚੱਲ ਰਹੀ ਹੈ, ਸੈਂਟਰ ਗੌਰਮੈਂਟ ਆਪਣੀ ਚੱਲ ਰਹੀ ਹੈ, ਭਗਵੰਤ ਮਾਨ ਜੀ ਸਰਕਾਰ ਆਪਣੀ ਚੱਲ ਰਹੀ ਹੈ। ਪਰੇਸ਼ਾਨ ਆਮ ਲੋਕੀ ਬੰਦੇ ਹੋ ਰਹੇ ਨੇ।
ਅੱਛਾ, ਲੋਕ ਭਗਵੰਤ ਮਾਨ ਨੂੰ ਕਾਫੀ ਜ਼ਿਆਦਾ ਜ਼ਿੰਮੇਵਾਰ ਠਹਿਰਾ ਰਹੇ ਨੇ। ਉਹ ਕਹਿੰਦੇ ਨੇ ਕਿ ਕਿਸਾਨ ਜਾ ਕੇ ਸੀਐਮ ਦੇ ਨਾਲ ਗੱਲਬਾਤ ਕਰਨ ਔਰ ਸੀਐਮ ਉਹਨਾਂ ਦਾ ਮੁੱਦਾ ਕੇਂਦਰ ਸਰਕਾਰ ਤੱਕ ਲੈ ਕੇ ਜਾਣ।
ਕਿਸਾਨ ਦੀ ਇਹੀ ਤੇ ਗੱਲ ਹੈਗੀ ਹੈ, ਕਿਸਾਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਭਾਈ ਉਹ ਸੈਂਟਰ ਗੌਰਮੈਂਟ ਦੇ ਨਾਲ ਆਪਣਾ ਗੱਲ ਰੱਖਣੀ ਚਾਹੁੰਦੇ ਨੇ ਕਿ ਆਪਣੇ ਸਟੇਟ ਗੌਰਮੈਂਟ ਦੇ ਨਾਲ ਉਹਨਾਂ ਦੀ ਡਿਮਾਂਡ ਹੈਗੀ ਹੈ। ਸੈਂਟਰ ਗੌਰਮੈਂਟ ਦੇ ਨਾਲ ਹੈ ਤਾਂ ਸੈਂਟਰ ਗੌਰਮੈਂਟ ਨਾਲ, ਇਹ ਤਾਂ ਆਪਸੀ ਪੋਲੀਟਿਕਸ ਖੇਲ ਰਹੇ ਨੇ। ਸੈਂਟਰ ਗੌਰਮੈਂਟ ਵਾਲੀ ਕੋਈ ਉੱਚ ਸਟੇਟ ਗੌਰਮੈਂਟ 'ਚ ਪਾ ਰਹੀ ਹੈ, ਸਟੇਟ ਗੌਰਮੈਂਟ ਸੈਂਟਰ ਗੌਰਮੈਂਟ 'ਤੇ ਪਾ ਰਹੀ ਹੈ ਗੱਲ। ਆਪਸ ਦੇ ਵਿੱਚ ਹੀ ਉਹ ਝਾਕਲਾਨ ਜਿਹੜਾ ਆਮ ਪਬਲਿਕ ਉਹ ਪਰੇਸ਼ਾਨ ਹੋ ਰਹੇ ਨੇ।
ਅੱਛਾ, ਕਿਸਾਨ ਕਹਿੰਦੇ ਅਸੀਂ ਆਪਣੇ ਲਈ ਨਹੀਂ ਮੰਗਾਂ ਕਰਨ ਲਈ ਬੈਠੇ ਹੋਏ, ਅਸੀਂ ਆਪਣੀਆਂ ਮੰਗਾਂ ਮਨਵਾਉਣੀਆਂ ਨੇ, ਆਮ ਲੋਕਾਂ ਦੀਆਂ ਵੀ ਮੰਗਵਾਉਣੀਆਂ ਨੇ, ਔਰ ਆਮ ਲੋਕਾਂ ਲਈ ਉਹ ਧਰਨਾ ਲਾ ਰਹੇ ਨੇ, ਆਮ ਲੋਕ ਹੀ ਪਰੇਸ਼ਾਨ ਹੋ ਰਹੇ ਨੇ।
ਨਹੀਂ, ਆਮ ਲੋਕਾਂ ਵਾਸਤੇ ਚਲੋ ਆਪਣੇ ਵਾਸਤੇ ਨਹੀਂ ਮੰਗ ਰਹੇ, ਪਰ ਉਹਦਾ ਕੋਈ ਹੱਲ ਤਾਂ ਹੋਣਾ ਚਾਹੀਦਾ ਨਾ। ਕਿੰਨੀ ਦੇਰ ਬੈਠੇ ਰਹੋਗੇ? ਕੋਈ ਇੱਕ ਲਿਮਿਟ ਤੇ ਹੁੰਦੀ ਹੈ, ਕੋਈ ਮਹੀਨਾ, 2 ਮਹੀਨਾ, ਸਾਲ, 2 ਸਾਲ, 3 3 4 4 ਸਾਲ ਹੋ ਗਏ ਨੇ, ਉਹਦਾ ਰਿਜ਼ਲਟ ਵੀ ਤਾਂ ਨਿਕਲੇ ਨਾ ਕੁਛ, ਉਹਦੇ ਕੋਈ ਗੱਲ ਵੀ ਤਾਂ ਹੋਵੇ। ਇਹ ਤਾਂ ਤੁਸੀਂ ਕਦ ਤੱਕ ਬੈਠੇ ਰਹੋਗੇ, ਦੱਸੋ?
ਕਿਸਾਨਾਂ ਨੂੰ ਕੀ ਮੈਸੇਜ ਦੋਗੇ?
ਕਿਸਾਨਾਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਪਹਿਲਾਂ ਤਾਂ ਆਪਣਾ ਉਹ ਦੇਖਣਗੇ, ਆਪਣਾ ਉਹਨਾਂ ਨੂੰ ਚਾਹੁੰਦੇ ਕੀ ਨੇ, ਕਰਦੇ ਕੀ ਨੇ।
ਕਿ ਪਹਿਲਾਂ ਮੁੱਦਾ ਕਲੀਅਰ ਕਰੋ ਆਪਣਾ।
ਪਹਿਲਾਂ ਮੁੱਦਾ ਕਲੀਅਰ ਕਰੋ ਕਿ ਕਿਹਦੇ ਨਾਲ ਗੱਲ ਕਰਨੀ ਹੈ, ਕਿਹਦੇ ਨਾਲ ਨਹੀਂ ਕਰਨੀ ਹੈ। ਮੇਰੇ ਤਾਂ ਸਿੱਧਾ ਜੇ ਮੈਂ ਪਰਸਨਲ ਆਪਣਾ ਪੁਆਇੰਟ ਆਫ View ਤੋਂ ਬੋਲਾਂ, ਜੇ ਤੁਹਾਡੀ ਸੈਂਟਰ ਗੌਰਮੈਂਟ ਨਾਲ ਡਿਮਾਂਡਾਂ ਹੈਗੀਆਂ ਨੇ, ਸੈਂਟਰ ਗੌਰਮੈਂਟ ਤੁਹਾਡੀ ਨਹੀਂ ਸੁਣਦੀ, ਕਿਸਾਨਾਂ ਨੂੰ ਚਾਹੀਦਾ ਕਿ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦੀ ਬਜਾਏ ਸੈਂਟਰ ਗੌਰਮੈਂਟ ਦੇ ਜਾਂ ਬੀਜੇਪੀ ਦੇ ਪੰਜਾਬ ਦੇ ਵਿੱਚ ਜਿੰਨੇ ਵੀ ਮੰਤਰੀ ਹੈ, ਜੋ ਆਪਣੇ ਪਾਰਸ਼ਦ ਨੇ, ਜੋ ਵੀ ਹੈ, ਉਹਨਾਂ ਦਾ ਘਰਾਂ ਦਾ ਘਿਰਾਵ ਕਰਨ, ਉਹਨਾਂ ਦਾ ਘਰੋਂ ਬਾਹਰ ਨਿਕਲਣਾ ਬੰਦ ਕਰਨ, ਉਹਨਾਂ ਦੀ ਬਿਜਲੀ ਪਾਣੀ ਦੇ ਕਨੈਕਸ਼ਨ ਬੰਦ ਕਰੋ, ਤਾਂ ਕਿ ਇਹਨਾਂ ਦਾ ਵੀ ਪਤਾ ਲੱਗੇ ਕਿ ਹਾਂ ਭਈ ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਬੰਦ ਹੋ ਕੇ ਬੰਦਾ ਰਹਿੰਦਾ।
ਜਿੱਦਾਂ ਆਮ ਲੋਕਾਂ ਦੀ ਆਵਾਜਾਈ ਠੱਪ ਕੀਤੀ, ਉਹਦਾ ਵੀਆਈਪੀ ਲੋਕਾਂ ਦੀ ਆਵਾਜਾਈ ਬੰਦ
ਅਗਲਾ ਬੰਦਾ ਲਾਲ ਬੱਤੀ ਲਾ ਕੇ, ਹੋਟਲ ਲਾ ਕੇ ਨਿਕਲ ਜਾਂਦਾ, ਇੱਥੇ ਆਮ ਬੰਦਾ ਦੇਖਦਾ ਰਹਿੰਦਾ।
ਦੇਖਦਾ ਰਹੇ। ਤਾਂ ਬਿਲਕੁਲ ਸਰ, ਸਵੇਰ ਤੋਂ ਜਿੱਦਾਂ ਲੋਕ ਨੇ, ਕਿੰਨੇ ਕੁ ਆ ਰਹੇ ਨੇ ਪੈਟਰੋਲ ਪੰਪ ਤੇ?
ਅੱਗੇ ਨਾਲ ਸੇਲ ਦਾ ਬਹੁਤ ਫਰਕ ਹੈ, ਲੇਕਿਨ ਬੰਦ ਦਾ ਸੱਦਾ ਤਾਂ ਕੁਛ ਤਾਂ ਅਸਰ ਹੈਗੀ ਹੈ, ਬੰਦ ਦਾ ਅਸਰ ਤਾਂ ਕੁਛ ਤਾਂ ਹੈਗਾ ਹੀ ਹੈ।
ਕੀ ਲੱਗਦਾ, ਕਿਸਾਨ ਸਹੀ ਕਰ ਰਹੇ ਨੇ?
ਕਿਸਾਨ ਆਪਣੀ ਜਗ੍ਹਾ ਸਹੀ ਹੈ, ਸਰਕਾਰ ਨੂੰ ਉਹਨਾਂ ਦੀ ਸੁਣਨੀ ਚਾਹੀਦੀ ਹੈ। ਕੇਂਦਰ ਸਰਕਾਰ ਨਾਲ ਭਗਵੰਤ ਮਾਨ ਜੀ ਨੂੰ ਗੱਲ ਕਰਕੇ ਉਹਨਾਂ ਦੀ ਸੁਣਵਾਈ ਕਰਨੀ ਚਾਹੀਦੀ ਹੈ।
ਕਿਉਂਕਿ ਜਦੋਂ ਸਰਕਾਰ ਬਣੀ ਸੀ, ਭਗਵੰਤ ਮਾਨ ਨੇ ਖੁਦ ਕਿਹਾ ਸੀ ਕਿ ਮੈਂ ਕਿਸਾਨ ਦਾ ਪੁੱਤ ਆ।
ਹਾਂ, ਮੈਂ ਸਰਕਾਰ ਕਿਸਾਨਾਂ ਦਾ ਮੁੱਦਾ ਚੱਕਾਂਗਾ, ਮੈਂ ਕੇਂਦਰ ਸਰਕਾਰ ਤੱਕ ਲੈ ਕੇ ਜਾਊਂਗਾ।
ਕਿਤੇ ਨਾ ਕਿਤੇ ਲੱਗਦਾ ਵੀ ਕਮੀ ਪੰਜਾਬ ਸਰਕਾਰ 'ਚ ਹੈ?
ਸਰਕਾਰ 'ਚ ਕਮੀ ਹੈ ਕਿ ਸੁਣਵਾਈ ਨਹੀਂ ਹੋ ਰਹੀ ਕਿਸੇ ਪਾਸਿਓਂ ਕਿਸਾਨਾਂ ਦੀ। ਕਿਸਾਨ ਕਹਿੰਦੇ ਸਾਡੀ ਸੁਣਵਾਈ ਨਹੀਂ, ਭਗਵੰਤ ਮਾਨ ਜੀ ਆਪਣੇ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਉਹਨਾਂ ਦੇ ਰਾਹ ਹੱਲ ਕਰਨ।
ਕਿਸਾਨ ਆਪ ਇਕੱਲੇ ਹੈ ਨਾ, ਖਾਲੀ ਪੰਜਾਬ ਦਾ ਕਿਸਾਨ ਨੂੰ ਧਰਨੇ 'ਤੇ ਬੈਠਾ ਹੈ, ਉਹਨਾਂ ਦੇ ਆਪਣੀ ਯੂਨਿਟੀ ਨਹੀਂ ਹੈਗੀ। ਪਹਿਲਾਂ ਤਾਂ ਚਲੋ ਹਰਿਆਣੇ ਦੇ ਕਿਸਾਨ ਵੀ ਅਲੱਗ ਸੀਗਾ, ਹੁਣ ਹਰਿਆਣਾ ਵੀ ਨਹੀਂ, ਰਾਜਸਥਾਨ ਵੀ ਨਹੀਂ,
ਉਹ ਆਪਸ 'ਚ ਨਹੀਂ ਰਲੇ ਮਿਲੇ ਹੈਗੇ।
ਸੈਂਟਰ ਗੌਰਮੈਂਟ ਜਾਂ ਸਟੇਟ ਗੌਰਮੈਂਟ ਇਸੀ ਚੀਜ਼ ਦਾ ਫਾਇਦਾ ਚੱਕਦੀ ਹੈ ਕਿ ਤੁਸੀਂ ਇਕੱਲੇ ਇਕੱਲੇ ਹੋ ਗਏ ਹੋ। ਹੁਣ ਆਲ ਓਵਰ ਇੰਡੀਆ ਦੇ ਵਿੱਚੋਂ ਕੋਈ ਵੀ ਤੁਹਾਡੇ ਨਾਲ ਨਹੀਂ ਹੈਗਾ। ਕਿਸਾਨ ਹੁਣ ਹਰ ਸਟੇਟ ਦੇ ਵਿੱਚ ਨੇ, ਉਹ ਕਹਿੰਦਾ ਇੱਕ ਹੀ ਸਟੇਟ ਦੇ ਵਿੱਚ ਕਿਸਾਨ ਨੂੰ ਕੋਈ ਦਿੱਕਤ ਕਿਉਂ ਹੈਗੀ ਹੈ?
ਕੋਰਟ ਨੇ ਅਲਟੀਮੇਟਮ ਦਿੱਤਾ ਹੈ ਕਿ ਡੱਲੇਵਾਲ ਸਾਹਿਬ ਨੂੰ 3 ਦਿਨਾਂ ਦੇ ਅੰਦਰ ਜਿਹੜਾ ਮੈਡੀਕਲ ਟਰੀਟਮੈਂਟ ਦਿੱਤਾ ਜਾਵੇ, ਚਾਹੇ ਉਹ ਜ਼ਬਰਦਸਤੀ ਤੇ ਚਾਹੇ ਜਿੱਦਾਂ ਮਰਜ਼ੀ ਵੀ ਟਰੀਟਮੈਂਟ ਦਿੱਤਾ ਜਾਵੇ। ਡੱਲੇਵਾਲ ਸਾਹਿਬ ਨੇ ਟਰੀਟਮੈਂਟ ਲੈਣਾ ਹੀ ਨਹੀਂ ਕਿਸੇ ਵੀ ਹਾਲ 'ਚ। ਜਿਹੜਾ ਇਹ ਮੁੱਦਾ ਵਾ, ਅਸੀਂ ਤਾਂ ਇਹ ਕਹਿੰਦੇ ਆ ਜੇ ਸਰਕਾਰਾਂ ਨਹੀਂ ਸੁਣਦੀਆਂ ਤਾਂ ਇਹ ਸਿੱਧਾ ਇਹਦਾ ਮੁੱਦਾ ਸੁਪਰੀਮ ਕੋਰਟ 'ਚ ਹੀ ਜਾਣਾ ਚਾਹੀਦਾ ਤੇ ਸੁਪਰੀਮ ਕੋਰਟ ਨੂੰ ਦਿਨਾਂ ਦੇ ਵਿੱਚ ਹੀ ਫੈਸਲਾ ਕਰਨਾ ਚਾਹੀਦਾ। ਇਹ ਨਹੀਂ ਕਿ ਇਹ ਲਟਕੇ, ਇਹ ਦਿਨਾਂ ਦੇ ਵਿੱਚ ਫੈਸਲਾ ਕਰਨਾ ਚਾਹੀਦਾ ਕਿ ਕਿਸਾਨ ਕੀ ਚਾਹੁੰਦੇ ਨੇ, ਜੋ ਕਿਸਾਨ ਚਾਹੁੰਦੇ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਹੋਣ। ਇਹ ਨਹੀਂ ਕਿਸਾਨ ਅੱਜ ਦੂਜਾ ਮੋਰਚਾ ਜਿਹੜਾ ਉਹ ਖਨੌਰੀ ਬਾਰਡਰ ਤੇ ਖੜ੍ਹਾ, ਉਸ ਤੋਂ ਅੱਗੇ ਨਹੀਂ ਵੱਧ ਰਿਹਾ। ਕਿਸਾਨਾਂ ਨੂੰ ਰੋਕਤਾ ਗਿਆ ਕਿ ਨਾ ਜਾਣ ਅੱਗੇ ਦਿੱਲੀ ਤੱਕ, ਤੇ ਕਿਸਾਨ ਨਹੀਂ ਜਾ ਰਹੇ। ਕਿਸਾਨਾਂ ਨੇ ਫਿਰ ਵੀ ਇਹ ਕਿਹਾ ਵੀ ਅਸੀਂ ਗਾਂਧੀ ਦੇ ਮੁਤਾਬਕ ਜਿਹੜਾ ਆ ਉਹਨਾਂ ਦੀ ਰਣਨੀਤੀ ਤੇ ਚੱਲ ਰਹੇ ਹਾਂ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰ ਰਹੇ, ਪਰ ਮਜਬੂਰੀ ਹੈ ਸਾਡੀ ਤੇ ਉਹਨਾਂ ਦੀਆਂ ਮਜਬੂਰੀਆਂ ਵੀ ਬਿਲਕੁਲ ਸਹੀ ਨੇ। ਜਦੋਂ ਸਰਕਾਰ ਸੁਣਨ ਨੂੰ ਤਿਆਰ ਹੀ ਨਹੀਂ ਹੈ, ਠੀਕ ਹੈ, ਤੇ ਆਮ ਲੋਕਾਂ ਨੂੰ ਪਰੇਸ਼ਾਨੀ ਆਣੀ ਆਣੀ ਹੈ। ਤੇ ਕਿਸਾਨਾਂ ਦਾ ਜਿਹੜਾ ਕੋਈ ਫੈਸਲਾ ਹੈ, ਮੈਂ ਕਹਿੰਦਾ ਵੀ ਇਹ ਸੁਪਰੀਮ ਕੋਰਟ ਇਹਨਾਂ ਨੂੰ ਦਿਨਾਂ ਦੇ ਵਿੱਚ, ਜੇ ਡੱਲੇਵਾਲ ਸਾਹਿਬ ਦੀ ਉਹ ਉਹਨਾਂ ਨੇ ਅਲਟੀਮੇਟਮ ਦੇ ਦਿੱਤਾ ਹੈ 3 ਦਿਨਾਂ ਦਾ, ਤੇ ਇੱਦਾਂ ਹੀ ਸਰਕਾਰ ਨੂੰ ਇਹ ਚਾਹੀਦਾ ਵੀ ਸੁਪਰੀਮ ਕੋਰਟ ਨੂੰ ਚਾਹੀਦਾ ਕਿ ਸਰਕਾਰ ਜਿਹੜੀ ਹੈ ਉਹ ਇਹਨਾਂ ਦੀ ਗੱਲ ਮੰਨੇ ਤੇ ਕਿਸਾਨਾਂ ਨੂੰ ਫ੍ਰੀ ਕਰੇ। ਕਿਉਂਕਿ
ਸੁਪਰੀਮ ਕੋਰਟ ਦਾ ਵੀ ਪਤਾ ਨਹੀਂ ਲੱਗ ਰਿਹਾ ਨਾ, ਸੁਪਰੀਮ ਕੋਰਟ ਦੇ ਜਿਹੜੇ ਜੱਜ ਨੇ ਕਿਸ ਹਿਸਾਬ ਨਾਲ ਫੈਸਲਾ ਦੇ ਰਹੇ ਨੇ। ਵੀ ਜੀ ਆਹ ਵੀ ਦੇਖੋ ਤੁਸੀਂ, ਕਿਸਾਨ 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 ਜਿਹੜਾ ਮੁੱਦਾ ਆਪਣਾ ਚੱਕ ਰਿਹਾ ਆਪਣਾ ਸੈਂਟਰ ਗੌਰਮੈਂਟ ਦੇ ਨਾਲ, ਠੀਕ ਹੈ ਜੀ।
ਦੇਖੋ ਡੱਲੇਵਾਲ ਸਾਹਿਬ ਨੇ, ਹਾਂਜੀ,
ਸੁਪਰੀਮ ਕੋਰਟ ਨੂੰ ਆਰਡਰ ਦੇਣਾ ਚਾਹੀਦਾ ਸੈਂਟਰ ਗੌਰਮੈਂਟ ਨਾਲ। ਮੈਂ ਅਗਰ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਤੁਹਾਨੂੰ ਆਰਡਰ ਦੇਣਾ ਚਾਹੀਦਾ ਨਾ। ਕਿਸਾਨਾਂ ਦੀ ਮੰਗ ਹੈਗੀ ਆਪਣੇ ਸੈਂਟਰ ਗੌਰਮੈਂਟ ਦੇ ਨਾਲ, ਆਪਣੇ ਸੁਪਰੀਮ ਕੋਰਟ ਨੂੰ ਸੈਂਟਰ ਗੌਰਮੈਂਟ ਨੇ ਦੇਣਾ ਚਾਹੀਦਾ ਆਰਡਰ, ਉਹ ਦੇ ਰਹੀ ਹੈ ਸਟੇਟ ਗੌਰਮੈਂਟ ਨੂੰ, ਉਹ ਦੇ ਰਹੀ ਸਟੇਟ ਗੌਰਮੈਂਟ ਨੂੰ।
ਜਦੋਂ ਮੈਂ ਇਹ ਗੱਲ ਕਹਿਣਾ ਕਿ ਜਦੋਂ ਆਪਣੀ ਗੌਰਮੈਂਟ, ਜਿਹੜੀ ਪੰਜਾਬ ਦੀ ਗੌਰਮੈਂਟ ਹੈ, ਇੰਨੀ ਇਹ ਗੌਰਮੈਂਟ ਦੁਬਾਰਾ ਪੰਜਾਬ 'ਚ ਆਉਣੀ ਨਹੀਂ ਕਿਸੇ ਵੀ ਹਾਲ 'ਚ। ਇਹ ਗੌਰਮੈਂਟ ਨੇ ਜਿੰਨਾ ਖਰਾਬ ਕੀਤਾ ਹੈ ਨਾ ਪੰਜਾਬ ਨੂੰ, ਹੋਰ ਕਿਸੇ ਵੀ ਗੌਰਮੈਂਟ ਨੇ ਨਹੀਂ ਕੀਤਾ।
ਕਿਉਂਕਿ ਵੋਟਾਂ ਲੈਣ ਤੋਂ ਪਹਿਲਾਂ ਭਗਵੰਤ ਮਾਨ ਹੋਰੀ ਖੁਦ ਇਹ ਕਹਿ ਰਹੇ ਸੀ ਕਿ ਮੈਂ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦੀਆਂ ਜੋ ਵੀ ਮੰਗਾਂ ਨੇ ਮੈਂ ਖੁਦ ਸੈਸ਼ਨ 'ਚ ਜਾ ਕੇ ਰੱਖੂੰਗਾ, ਖੁਦ ਕੇਂਦਰ ਸਰਕਾਰ ਨਾਲ ਗੱਲ ਕਰੂੰ।
ਤੁਸੀਂ ਅੱਜ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਆਪਣੇ ਸੀਐਮ ਸਾਹਿਬ ਹੈ ਕਿੱਥੇ ਨੇ? ਸੀਐਮ ਸਾਹਿਬ ਬਾਹਰ ਨੇ, ਆਪਣੀ ਮੌਜ ਮਸਤੀ ਕਰ ਰਹੇ ਨੇ, ਉਹਨਾਂ ਨੂੰ ਨਹੀਂ ਕਿਸੇ ਦੀ ਪਰਵਾਹ ਹੈਗੀ। ਜੇ ਉਹਨਾਂ ਨੂੰ ਪਰਵਾਹ ਹੁੰਦੀ ਤੇ ਅੱਜ ਜਿਹੜਾ ਕਿਸਾਨਾਂ ਦਾ ਧਰਨਾ ਹੈ ਨਾ, ਤੇ ਉਹਨਾਂ ਦੇ ਨਾਲ ਖੜੇ ਹੁੰਦੇ, ਨਾ ਕਿ ਬਾਹਰ ਘੁੰਮਦੇ ਹੁੰਦੇ। ਅੱਜ ਸੀਐਮ ਸਾਹਿਬ ਹੈ ਨਹੀਂ, ਸੀਐਮ ਸਾਹਿਬ ਨੂੰ ਇਹ ਨਹੀਂ ਪਤਾ ਵੀ ਆਪਾਂ ਮੇਅਰ ਜਿਹੜੇ ਨੇ ਉਹ ਹਾਂ ਮੇਅਰ ਬਣਾਉਣੇ ਨੇ, 30 ਤਰੀਕ ਤੋਂ ਬਾਅਦ ਦਾ ਪ੍ਰੋਗਰਾਮ ਰੱਖਤਾ। ਕਿਉਂ? ਜਦੋਂ ਇਲੈਕਸ਼ਨ ਦਾ ਟਾਈਮ 2023 ਦਾ ਸੀ ਫਰਵਰੀ ਦਾ, ਤੇ ਮਾਰਚ ਲਾਸਟ ਟਾਈਮ ਸੀ, ਤੇ 2023 ਤੋਂ 2024 ਤੱਕ ਪੋਸਟਪੋਨ ਕਿਉਂ ਕੀਤੀਆਂ ਗਈਆਂ ਵੋਟਾਂ? ਇਲੈਕਸ਼ਨ ਕਿਉਂ ਪੋਸਟਪੋਨ ਕੀਤੇ ਗਏ? ਇਹ ਇਲੈਕਸ਼ਨਾਂ ਦੇ ਪੋਸਟਪੋਨ ਹੋਣ ਨਾਲ ਵੀ ਕਿਸਾਨਾਂ ਦਾ ਜਿਹੜਾ ਕੰਮ ਆ, ਕਿਸਾਨ ਤਾਂ ਅੱਜ ਮੇਰੇ ਹਿਸਾਬ ਨਾਲ 7-8 ਮਹੀਨੇ ਹੋ ਗਏ ਉਹ ਆਪਣਾ ਹਰਿਆਣੇ ਦੀ ਬਾਰਡਰ 'ਤੇ ਬੈਠੇ ਨੇ, ਉਹਨਾਂ ਨੇ ਰਸਤਾ ਬੰਦ ਕੀਤਾ ਹੋਇਆ।
ਕੋਈ ਉਹਨਾਂ ਦਾ ਹੱਲ ਨਹੀਂ ਹੋ ਰਿਹਾ। ਹੱਲ ਐਸੀ ਕਰਕੇ ਨਹੀਂ ਹੋ ਰਿਹਾ ਕਿ ਸੀਐਮ ਸਾਹਿਬ ਨੂੰ ਪਰਵਾਹ ਹੀ ਨਹੀਂ। ਸਾਡੇ ਸੀਐਮ ਸਾਹਿਬ ਨੂੰ ਪਰਵਾਹ ਹੋਏ ਤੇ ਸਾਡੀ ਕਿਸਾਨਾਂ ਦੀ ਗੱਲ ਸੁਣੀ ਜਾਵੇ, ਕਿਉਂਕਿ ਸਾਡੇ ਪੰਜਾਬ ਦੀ ਸਰਕਾਰ ਨੂੰ ਤਾਂ ਨਾਲ ਚਾਹੀਦਾ ਨਾ ਸਾਥ। ਜੇ ਪੰਜਾਬ ਦੀ ਸਰਕਾਰ ਸਾਥ ਦਊਗੀ ਤਾਂ ਕਿਸਾਨਾਂ ਦਾ ਕੋਈ ਮੰਗਾਂ ਪੂਰੀਆਂ ਹੋਣਗੀਆਂ।
ਕਿਸਾਨਾਂ ਦੇ ਵਿੱਚ ਜਾ ਕੇ ਬੈਠੇ ਨੇ ਭਗਵੰਤ ਮਾਨ ਕਿ ਹਾਂ ਬੈਠਾ ਮੈਂ ਤੁਹਾਡਾ ਹੈਗਾ, ਸਟੇਟ ਦਾ ਲੀਡਰ ਹੈਗਾ, ਸੀਐਮ ਹੈਗਾ, ਕਿ ਮੈਂ
ਹਾਂ ਬਿਲਕੁਲ।
ਆਮ ਲੋਕਾਂ ਦੀ ਆਵਾਜਾਈ ਠੱਪ ਕਰਨ ਨਾਲੋਂ ਭਗਵੰਤ ਮਾਨ ਦੀ ਤੁਸੀਂ ਕਹਿ ਰਹੇ ਹੋ ਉਹਦੇ ਘਰ ਦਾ ਘਿਰਾਓ ਕਰਨਾ ਚਾਹੀਦਾ।
ਤੁਹਾਡੇ ਨਾਲ ਬੈਠਾ ਹੈਗਾ।
ਜਿੰਨੇ ਬੀਜੇਪੀ ਲੀਡਰ ਨੇ, ਜਿੰਨੇ ਕਾਂਗਰਸ ਦੇ ਨੇ, ਜਿੰਨੇ ਆਮ ਸਰਕਾਰ ਦੇ ਨੇ, ਸਭ ਦੀ ਆਵਾਜਾਈ ਠੱਪ ਕਰਨੀ ਚਾਹੀਦੀ।
ਇਹ ਤਾਂ ਕਿਸਾਨਾਂ ਨੂੰ ਉਹੀ ਤਾਂ ਕਹਿ ਰਹੇ ਨੇ, ਉਹਦੇ ਉਹ ਪਹਿਲਾਂ ਉਹ ਦੇਖਣ ਕਿ ਸਾਡੀ ਡਿਮਾਂਡ ਕਿਹਦੇ ਨਾਲ ਹੈਗੀ ਹੈ, ਸਟੇਟ ਨਾਲ ਹੈਗੀ ਕਿ ਸੈਂਟਰ ਨਾਲ ਹੈਗੀ ਹੈ। ਸਟੇਟ ਦੀ ਗਵਰਨਮੈਂਟ ਨਹੀਂ ਸੁਣਦੀ ਪਈ ਕਿ ਸੈਂਟਰ ਦੀ ਗਵਰਨਮੈਂਟ ਨਹੀਂ ਸੁਣਦੀ ਪਈ। ਜੇ ਸੈਂਟਰ ਸਟੇਟ ਦੀ ਗਵਰਨਮੈਂਟ ਨਹੀਂ ਸੁਣਦੀ ਪਈ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਨੇ ਸਭ ਦਾ ਰਾਸ਼ਨ ਪਾਣੀ ਬੰਦ, ਹੁੱਕਾ ਪਾਣੀ ਬੰਦ ਕਰੋ ਸਭ ਦਾ। ਆਮ ਪਬਲਿਕ ਨੂੰ ਕਿਉਂ ਪਰੇਸ਼ਾਨ ਕਰਦੇ ਹੋ ਤੁਸੀਂ?
ਅੱਛਾ, ਪੰਜਾਬ ਕਿੱਧਰ ਨੂੰ ਜਾ ਰਿਹਾ? ਕਿਉਂਕਿ ਲਗਾਤਾਰ ਪੰਜਾਬ ਆ ਜਿਹੜਾ ਧਰਨਿਆਂ ਦੇ ਵਿੱਚ ਤਬਦੀਲ ਹੋ ਰਿਹਾ ਲਗਾਤਾਰ,
ਪੰਜਾਬ ਮੈਂ ਤੁਹਾਨੂੰ
ਪੰਜਾਬ ਦੀ ਇਮੇਜ ਇਹੀ ਬਣ ਗਈ ਹੈ, ਧਰਨਾ ਪ੍ਰਦਰਸ਼ਨ ਇਹ ਉਹ ਆਏ ਦਿਨ ਬੰਦ।
ਔਰ ਉੱਥੇ ਜਿਹੜੇ ਹਮੇਸ਼ਾ ਗਰੀਬ ਬੰਦਾ ਮਾਰਿਆ ਜਾਂਦਾ, ਹਮੇਸ਼ਾ ਜਿਹੜੇ ਆਮ ਲੋਕ ਉਹਦੀ ਜੇਬ ਤੇ ਅਸਰ ਪੈਂਦਾ।
ਮੈਂ ਜਿਹੜੇ ਜਿਹੜੇ ਪ੍ਰਵਾਸੀ ਆਏ ਨੇ ਪੰਜਾਬ ਦੇ ਵਿੱਚ, ਆਪਣੇ ਪੰਜਾਬ ਦੇ ਲੋਕ ਕਿਉਂ ਬਾਹਰ ਜਾ ਰਹੇ ਨੇ? ਐਸੀ ਗੱਲ ਕਰਕੇ ਬਾਹਰ ਜਾ ਰਹੇ ਨੇ ਕਿ ਇੱਥੇ ਕੰਮ ਹੈ ਨਹੀਂ। ਪ੍ਰਵਾਸੀ ਕੰਮ ਕਰ ਰਿਹਾ, ਪੰਜਾਬੀ ਬੰਦਾ ਸਿਰਫ ਸਿਕਿਉਰਿਟੀ ਗਾਰਡ ਦੀਆਂ ਨੌਕਰੀਆਂ ਜਾਂ ਨਸ਼ੇ ਕਰ ਰਿਹਾ, ਬਸ ਹੋਰ ਕੁਝ ਵੀ ਨਹੀਂ। ਤੇ ਬਾਕੀ ਜੋ ਕਿਸਾਨ ਜਾਂ ਜੋ ਪੇਂਡੂ ਪੰਜਾਬੀ ਲੋਕ ਆ, ਇਹ ਸਭ ਕਿਸਾਨ ਇਹ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਲਈ ਬਾਰਡਰਾਂ 'ਤੇ ਖੜ੍ਹੇ ਨੇ ਤੇ ਆਪਣੀ ਮਜਬੂਰੀਆਂ ਨੂੰ ਬਸ ਉੱਥੇ ਹੀ ਦੇਖ ਰਹੇ ਨੇ ਕਿ ਆਹ ਰੁਪਈਆ ਲੱਗ ਰਿਹਾ, ਉੱਥੇ ਰਾਸ਼ਨ ਨਹੀਂ ਚੱਲਦਾ, ਉੱਥੇ ਰੋਟੀ ਨਹੀਂ ਚੱਲਦੀ, ਸਭ ਕੁਝ ਚੱਲਦੀ ਹੈ। ਪਰ ਜਦੋਂ ਸਰਕਾਰਾਂ ਨਹੀਂ ਸੁਣ ਰਹੀਆਂ, ਹੁੱਕਾ ਪਾਣੀ ਸਰਕਾਰਾਂ ਦਾ ਬੰਦ ਹੋਣਾ ਚਾਹੀਦਾ। ਇਹ ਸੁਪਰੀਮ ਕੋਰਟ ਨੂੰ ਆਰਡਰ ਦੇਣਾ ਚਾਹੀਦਾ ਕਿ ਜੇ ਡੱਲੇਵਾਲ ਨੇ ਮਰਨ ਵਰਤ ਰੱਖਿਆ, ਅੱਜ 35 ਦਿਨ ਹੋ ਗਏ, 36ਵਾਂ ਦਿਨ ਹੈ ਅੱਜ, ਅੱਜ 36ਵਾਂ ਦਿਨ ਹੈ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ, ਤੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਫੇਰ ਵੀ ਤਾਂ ਮੰਗਾਂ ਮੰਨਣੀਆਂ ਪੈਣਗੀਆਂ ਨਾ। ਫੇਰ ਕੀ ਇੱਥੇ ਦਾ ਕਿੱਥੇ ਜਾਊਗਾ, ਮਤਲਬ ਨਹੀਂ ਆਪਾਂ ਨੂੰ ਸਮਝ ਆਉਂਦਾ, ਫਿਰ ਉਦੋਂ ਕੰਮ ਖਰਾਬ ਹੋਊਗਾ। ਆਪਾਂ ਚਾਹੁੰਦੇ ਹਾਂ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੋਂ ਹਟਣ, ਸਰਕਾਰਾਂ ਮੰਗਾਂ ਪੂਰੀਆਂ ਕਰਨ, ਤਾਂ ਕਿ ਕਿਸਾਨ ਜਿਹੜਾ ਉਹ ਆਪਣੀਆਂ ਮੰਗਾਂ ਪੂਰੀਆਂ ਕਰਵਾ ਕੇ ਆਪਣੇ ਘਰਾਂ ਨੂੰ ਜਾਣ। ਉਹ ਵਿਚਾਰੇ ਬੈਠੇ ਬਾਰਡਰਾਂ 'ਤੇ, ਉਹ ਤਰਪਾਲਾਂ ਪਾ ਕੇ, ਮੀਂਹ ਪੈਂਦਾ, ਤਰਪਾਲਾਂ ਪਾ ਕੇ ਆਪਣੇ ਘਰ ਬਣਾ ਕੇ, ਝੁੱਗੀਆਂ ਬਣਾ ਕੇ ਬੈਠੇ ਹੋਏ ਨੇ ਤਾਂ ਕਿ ਸਾਡੀਆਂ ਮੰਗਾਂ ਪੂਰੀਆਂ ਹੋਣ, ਉਹਨਾਂ ਦੇ ਵੀ ਬੱਚੇ ਅੱਗੋਂ ਕੰਮ ਕਰਨ ਜੋਗੇ ਹੋਣ। ਨਹੀਂ ਮੰਗਾਂ ਪੂਰੀਆਂ ਹੋਣਗੀਆਂ, ਸੁਪਰੀਮ ਕੋਰਟ ਹੱਲ ਕਰੇ। Then ਜੇ ਸੁਪਰੀਮ ਕੋਰਟ ਹੱਲ ਨਹੀਂ ਕਰਦਾ ਤਾਂ ਫਿਰ ਤਾਂ ਆਪਣੀ ਪੰਜਾਬ ਦੀ ਗੌਰਮੈਂਟ ਨੂੰ ਵੀ ਅਸੀਂ ਖਰਾਬ ਕਵਾਂਗੇ। ਸੈਂਟਰ ਦੀ ਗੌਰਮੈਂਟ ਤਾਂ ਖੈਰ ਸਾਡੇ ਪੰਜਾਬੀਆਂ ਨਾਲ ਤਾਂ ਖੜੀ ਨਹੀਂ, ਅੱਜ ਤੱਕ ਨਹੀਂ ਖੜੀ, ਨਾ ਗਾਹਾਂ ਖੜਨੀ ਹੈ। ਨਾ ਅਸੀਂ ਬੀਜੇਪੀ ਤੋਂ ਕੋਈ ਡਿਮਾਂਡ ਰੱਖਦੇ ਹਾਂ, ਨਾ ਅਸੀਂ ਬੀਜੇਪੀ 'ਤੇ ਯਕੀਨ ਕਰਦੇ ਹਾਂ।
ਤਾਂ ਸਰ, ਜਿਹੜੇ ਆਪਣੇ ਸੈਂਟਰ ਦੇ ਮਿਨਿਸਟਰ ਨੇ ਰਵਨੀਤ ਬਿੱਟੂ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਆ, ਪਰ ਸਿਰਫ ਪੰਜਾਬ ਲਈ। ਔਰ ਕਿਸਾਨਾਂ ਦਾ ਮੁੱਦਾ ਇਹ ਸੀ ਕਿ ਮੰਗਾਂ ਮੰਨੀਆਂ ਜਾਣਗੀਆਂ ਪੂਰੇ ਦੇਸ਼ ਦੇ ਲਈ, ਸਿਰਫ ਪੰਜਾਬ ਲਈ ਨਹੀਂ। ਇਸ ਤੇ ਕੀ ਵਿਚਾਰ ਦੇਖਦੇ ਹੋ ਤੁਸੀਂ?
ਮੈਡਮ ਇਹ ਤਾਂ ਵਰਬਲ ਹੀ ਹੈ ਨਾ, ਇਹ ਤਾਂ ਆਪਣਾ ਜਿਵੇਂ ਸੈਂਟਰਲ ਗਵਰਨਮੈਂਟ ਸੀ ਉਹਨਾਂ ਨੇ ਇੱਕ ਆਪਣਾ ਬਸ ਉਹ ਕੋ ਸਭ ਲੋਕ ਜਿਵੇਂ ਇੱਕ ਆਪਣੀ ਉਸ ਟਾਈਮ ਉਹ ਚੱਕਣਾ ਸੀਗਾ, ਬਸ ਆਪਣੇ ਲੋਕਾਂ ਨੂੰ ਚੱਕਣਾ ਸੀਗਾ, ਕਿਸਾਨਾਂ ਨੂੰ ਚੱਕਣਾ ਸੀਗਾ। ਤਾਂ ਕਰਕੇ ਉਹਨਾਂ ਨੇ, ਮੋਦੀ ਸਾਹਿਬ ਨੇ 2021 ਦੇ ਵਿੱਚ ਸ਼ਾਇਦ ਜੋ ਵੀ ਹੈ, ਗੁਰਪੁਰਬ ਵਾਲੇ ਦਿਨ ਆ ਕੇ ਟੀਵੀ ਤੇ ਆ ਕੇ ਅਨਾਉਂਸ ਕਰਤਾ ਕਿ ਮੈਂ ਕਾਲੇ ਕਾਨੂੰਨ ਵਾਪਸ ਲੈ ਰਿਹਾ ਤੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ, ਅਸੀਂ ਆਪਣਾ ਦੁਬਾਰਾ ਫਿਰ ਬਣਾਵਾਂਗੇ, ਫਿਲਹਾਲ ਇਹ ਕਾਲੇ ਕਾਨੂੰਨ ਬੰਦ ਕਰ, ਆਪਣਾ ਰੱਦ ਕਰਤੇ, ਵਾਪਸ ਲੈ ਰਹੇ ਹਾਂ ਜੀ। ਕਿਸਾਨਾਂ ਦੀ ਉਸ ਟਾਈਮ ਮੇਨ ਡਿਮਾਂਡ ਇਹੀ ਸੀ ਕਿ ਜੋ ਤੁਸੀਂ ਸਾਡੀ ਡਿਮਾਂਡਾਂ ਮੰਨ ਲਈਆਂ ਜਾਂ ਵਾਪਸ ਲੈ ਰਹੇ ਹੋ, ਸਾਨੂੰ ਇਹ ਰਿਟਰਨ 'ਚ ਦੇ ਦਿਓ। ਉਹ ਰਿਟਰਨ ਦਾ ਤੇ 4 ਸਾਲ ਹੋ ਗਏ ਨੇ, ਸੈਂਟਰ ਗਵਰਨਮੈਂਟ ਨੇ ਰਿਟਰਨ ਨਹੀਂ ਦਿੱਤਾ। ਕਿਸ ਤੇ ਵਿਸ਼ਵਾਸ ਕਰੀਏ? ਜੇ ਸਾਡਾ ਪ੍ਰਧਾਨ ਮੰਤਰੀ ਹੀ ਇੱਦਾਂ ਝੂਠ ਬੋਲੇਗਾ ਖੁੱਲ੍ਹੇਆਮ ਔਰ ਖੁੱਲ੍ਹੇਆਮ ਹੀ ਇੱਦਾਂ ਕੁਝ ਲੋਕਾਂ ਨੂੰ ਮਿਸਗਾਈਡ ਕਰੇਗਾ, ਤੇ ਕਿੱਥੇ ਵਿਸ਼ਵਾਸ ਕਰੀਏ ਫਿਰ ਆਪਾਂ?
ਲਿਓ ਹੁਣ
ਉਹ ਤਾਂ ਇਹੀ ਕਹਿੰਦੇ ਨੇ ਕਿ ਸਾਨੂੰ ਰਿਟਰਨ 'ਚ ਦੇ ਦਿਓ। ਹੁਣ ਵੀ ਜੇ ਅਗਰ ਜੇ ਬਿੱਟੂ ਸਾਹਿਬ ਕਹਿ ਰਹੇ ਨੇ ਕਿ ਉਹ ਆਪਣਾ ਪੰਜਾਬ ਵਾਸਤੇ ਮੰਨਣ ਨੂੰ ਤਿਆਰ ਹੈ, ਸਭ ਪੂਰੇ ਆਲ ਓਵਰ ਇੰਡੀਆ ਵਾਸਤੇ ਮੰਨਣ ਨੂੰ ਤਿਆਰ ਹੈ, ਰਿਟਰਨ 'ਚ ਦੇ ਦਿਓ। ਗੱਲ ਕੀ ਹੈ, ਦਿੱਕਤ ਕੀ ਹੈ? ਤੁਸੀਂ ਮੰਨਣ ਨੂੰ ਤਿਆਰ ਬੈਠੇ, ਆਪਾਂ ਤਾਂ ਇਹੀ ਕਹਿ ਰਹੇ ਹਾਂ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਰਿਟਰਨ 'ਚ ਦਿਓ, ਗੱਲ ਖਤਮ।
ਹੁਣ ਮੈਂ ਜਿਹੜਾ ਰਵਨੀਤ ਬਿੱਟੂ ਜੀ, ਤੁਸੀਂ ਮੈਮ ਕਹਿ ਰਹੇ ਹੋ, ਰਵਨੀਤ ਬਿੱਟੂ ਜੀ ਪੰਜਾਬ ਲਈ ਕਹਿ ਰਹੇ ਨੇ ਵੀ ਅਸੀਂ ਪੰਜਾਬ ਲਈ ਇਹ ਕਾਲੇ ਕਾਨੂੰਨ ਜਿਹੜੇ ਆ ਖਤਮ ਕਰਨ ਨੂੰ ਤਿਆਰ ਆ, ਤੇ 2021 ਦੇ ਵਿੱਚ ਸਾਡੇ ਪੰਜਾਬ ਨੇ ਮੰਗਿਆ ਕਿ ਤੁਸੀਂ ਰਿਟਰਨ ਦੇ ਵਿੱਚ ਇਹ ਸਾਨੂੰ ਦੇ ਦਿਓ ਕਾਲੇ ਕਾਨੂੰਨ ਦਾ ਰਿਟਰਨ 'ਚ।
ਗੱਲ ਕਿੱਥੇ ਮੁੱਕਦੀ? ਇੱਥੇ ਹੀ ਮੁੱਕਦੀ ਹੈ।
ਤੇ ਉਹੀ ਗੱਲ ਹੋਈ ਜਦੋਂ ਮਾਸਟਰ ਤਾਰਾ ਸਿੰਘ ਨੇ ਸਾਡੇ ਪੰਜਾਬ ਨੂੰ ਕਿਹਾ ਸੀ ਕਿ ਸਾਡਾ ਪੰਜਾਬ ਇੱਕ ਅਲੱਗ ਪੰਜਾਬ ਰਹੂਗਾ, ਇੱਕ ਪੰਜਾਬੀਆਂ ਦਾ ਪੰਜਾਬ ਰਹੂਗਾ, ਉਦੋਂ ਸਾਨੂੰ ਰਿਟਰਨ 'ਚ ਨਹੀਂ ਦਿੱਤਾ ਗਿਆ। ਉਦੋਂ ਵੀ ਸਾਡੇ ਨਾਲ ਧੱਕਾ ਹੋਇਆ, ਪੰਜਾਬੀਆਂ ਨਾਲ ਧੱਕਾ ਹੋਇਆ। ਤੇ ਉਹੀ ਗੱਲ ਇਹ 2021 ਦੇ ਵਿੱਚ ਦੁਬਾਰਾ ਇੱਕ ਪ੍ਰਧਾਨ ਮੰਤਰੀ ਉਹੀ ਚੀਜ਼ ਰਿਪੀਟ ਕਰ ਰਿਹਾ, ਪੰਜਾਬੀਆਂ ਨਾਲ ਫਿਰ ਦੂਜੀ ਵਾਰ ਧੱਕਾ, ਫਿਰ ਦੂਜੀ ਵਾਰ ਧੱਕਾ 2021 ਦੇ ਵਿੱਚ। ਕਿਉਂ ਨਹੀਂ ਰਿਟਰਨ 'ਚ ਦਿੰਦੇ? ਰਿਟਰਨ 'ਚ ਦਿਓ ਸਾਨੂੰ, ਰਿਟਰਨ 'ਚ ਜਵਾਬ ਦੇ ਦਿਓ, ਸਾਡੀਆਂ ਮੰਗਾਂ ਖਤਮ। ਬਾਕੀ ਰਹੀ ਗੱਲ ਪੰਜਾਬ ਦੀ, ਪੰਜਾਬ ਅੱਜ ਤੱਕ ਲੋਕਾਂ ਲਈ ਖੜਿਆ ਰਿਹਾ, ਲੋਕਾਂ ਦੀਆਂ ਤਕਲੀਫਾਂ ਜਿਹੜੀਆਂ ਨੇ ਉਹਨਾਂ ਲਈ ਖੜਾ ਰਿਹਾ, ਤੇ ਪੰਜਾਬ ਅੱਜ ਵੀ ਇਹੀ ਗੱਲ ਕਹਿੰਦਾ ਕਿ ਸਾਨੂੰ ਇਕੱਲੇ ਨੂੰ ਹੱਕ ਨਹੀਂ ਚਾਹੀਦਾ, ਸਾਨੂੰ ਪੂਰੇ ਦੇਸ਼ ਦਾ ਹੱਕ ਚਾਹੀਦਾ। ਜੇ ਅਸੀਂ ਸਾਨੂੰ ਸਿੱਖਾਂ ਨੂੰ ਇਹੀ ਚੀਜ਼ ਸਾਡੇ ਗੁਰੂ ਸਾਹਿਬ ਨੇ ਸਿਖਾਈ ਸੀ ਕਿ ਜੇ ਅਸੀਂ ਕਿਸੇ ਲਈ ਕੰਮ ਕਰਾਂਗੇ ਤਾਂ ਹੀ ਸਾਡਾ ਜਿਹੜਾ ਜੀਵਨ ਆ
ਅਸੀਂ ਆਪਣੇ ਲਈ ਖੜਾਂਗੇ ਤਾਂ ਹੀ ਸਾਡੇ ਲਈ ਲੋਕ ਖੜੇ ਹੋਣ।
ਹਾਂ, ਤੇ ਅਸੀਂ ਚਾਹੁੰਦੇ ਹਾਂ ਵੀ ਇਕੱਲਾ ਪੰਜਾਬ ਜਿਹੜਾ ਉਹ ਨਾ ਇਸ ਸੁੱਖ ਨੂੰ ਲਵੇ, ਜਿਹੜਾ ਸੁੱਖ ਲੈਣਾ ਸਾਰਾ ਦੇਸ਼ ਲਵੇ। ਅਸੀਂ ਸਾਰੇ ਦੇਸ਼ ਨਾਲ ਖੜ੍ਹੇ ਹਾਂ, ਦੇਸ਼ ਭਾਵੇਂ ਸਾਡੇ ਨਾਲ ਖੜ੍ਹੇ ਜਾਂ ਨਾ ਖੜ੍ਹੇ ਇਹ ਸਾਨੂੰ ਨਹੀਂ ਪਤਾ। ਅਸੀਂ ਕਿਸੇ 'ਤੇ ਨਾ ਤਾਂ ਬਲੀਵ ਕਰਦੇ ਹਾਂ ਅਤੇ ਨਾ ਸਾਨੂੰ ਇਸ ਗੱਲ ਦੀ ਆਸ ਹੈ, ਪਰ ਹਾਂ ਅਸੀਂ ਪੰਜਾਬੀ ਹਾਂ, ਸਾਨੂੰ ਪੰਜਾਬੀਆਂ ਨੂੰ ਇਹ ਚੀਜ਼ ਸਿਖਾਈ ਗਈ ਹੈ ਸਾਡੇ ਗੁਰੂ ਸਾਹਿਬ ਨੇ ਕਿ ਭਾਈ ਅਸੀਂ ਲੋਕਾਂ ਨਾਲ ਖੜ੍ਹਨਾ ਅਤੇ ਅਸੀਂ ਪੂਰੇ ਦੇਸ਼ ਨਾਲ ਖੜ੍ਹੇ ਹਾਂ, ਅੱਜ ਵੀ ਖੜ੍ਹੇ ਹਾਂ, ਗਾਹਾਂ ਵੀ ਖੜ੍ਹੇ ਰਹਾਂਗੇ। ਜੇ ਕੋਈ ਦਿੱਕਤ ਮੁਸੀਬਤ ਆਏਗੀ ਤਾਂ ਪੰਜਾਬ ਸਾਰੇ ਦੇਸ਼ ਲਈ ਖੜ੍ਹਾ।
ਅੱਛਾ ਵੀਰੇ, ਤੁਸੀਂ ਕਿਸਾਨ ਅੰਦੋਲਨ ਦਾ ਸਮਰਥਨ ਕਰਦੇ ਹੋ?
ਨਹੀਂ, ਦੇਖਿਆ ਜਾਏ ਲਾਈਕ ਮੈਂ ਇਹਦੇ 'ਚ ਕੋਈ ਕਮੈਂਟ ਤਾਂ ਦੇਣਾ ਨਹੀਂ ਚਾਹੁੰਦਾ, ਠੀਕ ਹੈ। ਤਾਂ ਨਾਲੇ ਜਿਹੜਾ ਚੱਲਦਾ ਹੋਇਆ ਪੰਜਾਬ ਬੰਦ ਜਿਹੜਾ ਚੱਲਦਾ ਪਿਆ, ਉਹਦੇ ਕਾਰਨ ਆਮ ਬੰਦਾ ਵੀ, ਇੰਨੇ ਬਿਜ਼ਨਸ ਵਾਲੇ ਸਾਰਿਆਂ ਨੂੰ ਜਿਵੇਂ ਤਕਲੀਫ ਤਾਂ ਹੁੰਦੀ ਪਈ ਹੈ, ਤੁਹਾਨੂੰ ਪਤਾ ਹੀ ਹੈ। ਅਤੇ ਕਹਿੰਦੇ ਪਏ ਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਕਰਨਾ। ਕੁਛ ਮਾਰਕੀਟ ਦਾ ਪਤਾ ਨਹੀਂ ਲੱਗਦਾ ਪਿਆ ਕਿ ਲਾਈਕ ਕਈ ਕਹਿੰਦੇ ਕਿ ਬੈਂਕ ਬੰਦ ਨੇ, ਕਈ ਕਹਿੰਦੇ ਬੈਂਕ ਓਪਨ ਨੇ। ਅਤੇ ਮੈਂ ਹਾਲੇ ਆਉਂਦਾ ਵੀ ਪਿਆ ਸੀਗਾ, ਰਸਤੇ 'ਚ ਅੱਧੇ ਤੋਂ ਜ਼ਿਆਦਾ ਦੁਕਾਨਾਂ ਬੰਦ ਨੇ, ਅੱਧੇ ਲੋਕ ਕਿੱਥੇ ਬਾਹਰ ਬੈਠੇ ਹੋਏ ਨੇ ਦੁਕਾਨਾਂ 'ਤੇ ਕਿ ਨਹੀਂ ਜੀ ਸਾਡੀ ਤਾਂ ਦੁਕਾਨਾਂ ਬੰਦ ਨੇ। ਕੁਝ ਲੋਕ ਫੈਕਟਰੀ ਦੇ ਹਿਸਾਬ ਲਾਓ ਅੰਦਰ ਬੈਠੇ ਨੇ, ਬਟ ਜਿਵੇਂ ਲਾਈਟਾਂ ਲੂਟਾਂ ਸਾਰੀਆਂ ਸ਼ਟਰ ਬੰਦ ਕਰਕੇ ਬੈਠੇ ਨੇ।
ਕੋਈ ਮਾਰਕੀਟ ਵਗੈਰਾ, ਨਾਰਮਲੀ ਹਰ ਆਮ ਬੰਦਾ ਸਾਡਾ ਡਿਸਟਰਬ ਹੋ ਰਿਹਾ। ਹੁਣ ਆਹ ਨੇ, ਇਹ ਮੇਰੇ ਸੇਲਸਮੈਨ ਨੇ, ਇਹਨਾਂ ਨਾਲ ਮਾਰਕੀਟ ਵਗੈਰਾ ਜਾਣਾ ਹੁੰਦਾ, ਕੰਮ ਇੰਨੇ ਹੁੰਦੇ ਨੇ, ਇਹਨਾਂ ਨੂੰ ਆਪ ਨਹੀਂ ਪਤਾ ਲੱਗ ਰਿਹਾ ਕਿ ਜਾਏ ਜਾਂ ਨਾ ਜਾਏ। ਹੁਣ ਮੈਨੂੰ ਹਲੇ ਮੇਰੇ ਦੋਸਤ ਦਾ ਵੀ ਫੋਨ ਆਇਆ, ਇਹਨਾਂ ਨੇ ਸ਼ੇਰਪੁਰ ਚੌਂਕ ਵਾਲੀ ਸਾਈਡ ਉਹ ਸਾਰਾ ਇਹਨਾਂ ਨੇ ਬੰਦ ਕਰਤਾ ਰਸਤਾ।
ਓਕੇ, ਕਿਸਾਨਾਂ ਨੇ।
ਕਿਸਾਨਾਂ ਨੇ ਕਹਿੰਦੇ ਕਿ ਇਹ ਸਾਰਾ ਬੰਦ ਕਰਤਾ ਹੈ ਤੇ ਕਹਿੰਦੇ ਉਹ ਵੀ ਫਿਰ ਮੋੜ ਕੇ ਜਾ ਰਿਹਾ ਵਾਪਸ। ਕੋਈ ਸਿਸਟਮ ਪਤਾ ਨਹੀਂ ਲੱਗਦਾ ਵੀ ਕੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਸ ਇਹੀ ਹੈ ਗੱਲ।
ਕੀ ਲੱਗਦਾ ਜ਼ਿੰਮੇਵਾਰ ਕੌਣ ਹੈ ਸਰ?
ਜ਼ਿੰਮੇਵਾਰੀ ਦਾ ਤਾਂ ਦੇਖਿਆ ਜਾਏ ਸਰਕਾਰ ਨੂੰ ਵੀ ਤੇ ਸਾਰਿਆਂ ਨੂੰ ਹੀ ਦੇਖਿਆ ਜਾਏ ਜ਼ਿੰਮੇਵਾਰ ਮੰਨਣਾ ਚਾਹੀਦਾ, ਕਿਉਂਕਿ ਤਾਲੀ ਤੁਹਾਨੂੰ ਪਤਾ ਦੋਨੋਂ ਹੱਥਾਂ ਨਾਲ ਹੀ ਵੱਜਦੀ ਹੈ। ਕੁਝ ਗੱਲਾਂ ਹੋ ਸਕਦੀ ਹੈ ਸਰਕਾਰ ਨੇ ਵੀ ਗਲਤ ਕੀਤੀ ਹੈ, ਕੁਝ ਹੋ ਸਕਦੀ ਹੈ ਕਿ ਜਿਹੜੇ ਕਿਸਾਨ ਨੇ, ਕਿਸਾਨ ਤੋਂ ਵੀ ਗਲਤ ਹੋਈ ਹੋਈ ਉਹਨਾਂ, ਤਾਂ ਕਰਕੇ ਹੋ ਰਿਹਾ ਸਾਰਾ ਕੁਝ।
ਕਿਸਾਨਾਂ ਨੂੰ ਕੋਈ ਮੈਸੇਜ ਦਵੋਗੇ ਵੀਰੇ
ਕਿਸਾਨਾਂ ਨੂੰ ਤਾਂ ਜੀ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਦੇਖੋ, ਤੁਸੀਂ ਸਾਰੇ ਆਮ ਬੰਦੇ ਵਗੈਰਾ ਸਾਰੇ ਆਪਣੇ ਲਈ ਵਧੀਆ ਕਰ ਰਹੇ ਹੋ ਨਾ।
ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ?
ਮੇਨ ਇਹ ਹੈ ਕਿ ਜਿਹੜੇ ਵੀ ਸਾਰਾ ਇਹ ਸੀਨ ਚੱਲਦਾ ਪਿਆ, ਇਹਦੇ ਕਾਰਨ ਦੇਖੋ ਸਾਰੇ ਆਮ ਬੰਦਿਆਂ ਨੂੰ, ਸਾਰੇ ਬੋਏ ਬਿਜ਼ਨਸਮੈਨ ਵਗੈਰਾ ਸਾਰਿਆਂ ਨੂੰ ਹੀ ਤਕਲੀਫਾਂ ਹੋ ਰਹੀਆਂ। ਇਹ ਛੇਤੀ ਤੋਂ ਛੇਤੀ ਖਤਮ ਕਰਨ ਤਾਂ ਕਿ ਜਿਹੜਾ ਨੋਰਮਲ ਜਿਹੜੇ ਬੰਦੇ ਨੇ ਕਿੱਥੇ ਵੀ ਜਾਣਾ ਹੁੰਦਾ, ਕੋਈ ਵੀ ਕੰਮ ਹੁੰਦਾ, ਉਹ ਨਾ ਰੁਕੇ। ਕਿਉਂਕਿ ਜਿਵੇਂ ਹਿਸਾਬ ਲਾਓ ਹੁਣ ਦਿੱਲੀ ਤੋਂ ਤੁਹਾਨੂੰ 4-5 ਘੰਟੇ ਲੱਗਦੇ ਪਹੁੰਚਣ ਨੂੰ ਲੁਧਿਆਣੇ ਤੋਂ, ਉਹ ਹੁਣ ਤੁਹਾਨੂੰ 8 ਘੰਟੇ ਲੱਗਦੇ ਪਏ ਨੇ, 7 ਘੰਟੇ ਲੱਗਦੇ ਪਏ ਨੇ ਪਹੁੰਚਣ ਨੂੰ। ਕਿਉਂ ਕਰਕੇ? ਕਿਉਂਕਿ ਜਿਹੜਾ ਮੇਨ ਬਾਰਡਰ ਆ, ਜਿਹੜਾ ਮੇਨ ਟੋਲ ਪਲਾਜ਼ਾ, ਉਹ ਬੰਦ ਆ, ਉਹਦੇ ਕਾਰਨ ਫਿਰ ਤੁਹਾਨੂੰ ਚੰਡੀਗੜ੍ਹ ਵਾਲੇ ਪਾਸਿਓਂ ਜਾਣਾ ਪੈਂਦਾ, ਉਹ ਵੀ ਸਾਰਾ ਬੰਦ ਹੈ। ਬਥੇਰਾ ਕੁਝ ਚੱਲਦਾ ਪਿਆ ਇਹਨਾਂ ਦੇ ਕਰਕੇ। ਬਟ ਕੋਈ ਨਹੀਂ, ਹੋਪ ਤਾਂ ਇਹੀ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਦੀ ਜਿਹੜੀ ਮੰਗਾਂ ਨੇ ਸਾਰਾ ਕੁਛ ਸਾਰਾ ਪੂਰੀਆਂ ਹੋਣ, ਨਾਲੇ ਸਾਰੇ ਨਾ ਵਧੀਆ ਸਟੇਬਲ ਹੋ ਜਾਣ ਚੀਜ਼ਾਂ, ਬਸ ਆਹੀ ਮੰਗਣਾ ਚਾਹੁੰਦਾ।
ਤਾਂ ਬਿਲਕੁਲ ਪੈਟਰੋਲ ਪੰਪ ਤੇ ਪਹੁੰਚੇ ਜੀ, ਜਿੱਥੇ ਸੇਲਸਮੈਨ ਦੇ ਨਾਲ ਗੱਲਬਾਤ ਕੀਤੀ ਹੈ, ਇੱਥੋਂ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਹੈ ਤੇ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿੱਥੇ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਤੇ ਨਾ ਕਿਤੇ ਸੇਲਸ ਤੇ ਵੀ ਕਾਫੀ ਜ਼ਿਆਦਾ ਅਸਰ ਪੈ ਰਿਹਾ। ਲੋਕ ਨੇ ਜਿਹੜੇ ਆਪਣੇ ਸ਼ਹਿਰ ਤੋਂ ਆਊਟਡੋਰ ਜਾਣ ਦੇ ਲਈ ਕਾਫੀ ਜ਼ਿਆਦਾ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ, ਦਿੱਕਤ ਆ ਰਹੀ ਹੈ, ਤਕਲੀਫਾਂ ਆ ਰਹੀਆਂ ਨੇ, ਕਿਉਂਕਿ ਜਿਹੜੇ ਬੰਦੇ ਨੇ ਕਮਾ ਕੇ ਖਾਣਾ ਹੁੰਦਾ ਉਸ ਬੰਦੇ ਨੂੰ ਬੇਹੱਦ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ।